ਸਤਿ ਸ਼੍ਰੀ ਅਕਾਲ, ਤੁਸੀਂ ਸਾਰੇ ਦੇਖ ਰਹੇ ਹੋ Fateh TV ਤੇ ਮੈਂ ਤਵਲੀਨ ਕੌਰ ਸਰਗਰਮੀਆਂ ਪ੍ਰੋਗਰਾਮ ਦੇ ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਇੱਕ ਵਾਰ ਫੇਰ ਤੋਂ ਅਸੀਂ ਹਾਜ਼ਰ ਹੋ ਗਏ ਹਾਂ ਤੁਹਾਡੇ ਸਾਹਮਣੇ ਪੰਜਾਬ ਦੀਆਂ ਮੁੱਖ ਗਤੀਵਿਧੀਆਂ ਲੈ ਕੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੇ ਵੱਲੋਂ ਕਿ ਇਹ ਕਿਹਾ ਗਿਆ ਕਿ ਉਹ ਸ਼ਤਾਬਦੀ ਕੀ ਮਨਾਉਣਗੇ ਜਿਨ੍ਹਾਂ ਨੂੰ ਇਹ ਨਹੀਂ ਪਤਾ ਕਿ ਫਲੈਕਸ ਕਿੱਥੇ ਲਗਾਉਣੀ ਹੈ। ਖੁਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਆਪਣੇ ਜਿਹੜੇ ਵਿਚਾਰ ਨੇ ਸਾਂਝੇ ਕੀਤੇ ਗਏ। ਆਓ ਸੁਣਦੇ ਹਾਂ ਉਹਨਾਂ ਵੱਲੋਂ ਕੀ ਕਿਹਾ ਗਿਆ।
ਉਹ ਇੱਕ ਮਰਿਆਦਾ ਹੁੰਦੀ, ਮੈਂ ਪਹਿਲੇ ਦਿਨ ਵੀ ਕਿਹਾ ਸੀ, ਧਾਰਮਿਕ ਜਥੇਬੰਦੀਆਂ ਦੀ ਮਰਿਆਦਾ ਹੁੰਦੀ, ਉਹ ਸਾਰਾ ਜਾਣਦੇ ਆ ਵੀ ਕਿਵੇਂ ਅੰਮ੍ਰਿਤ ਸੰਚਾਰ, ਕਿਵੇਂ ਸਮਾਗਮ ਹੋਣੇ ਆ। ਤੇ ਜਿਹੜੇ ਕੋਈ ਅਨਾੜੀ ਬੰਦਾ ਸਟੀਅਰਿੰਗ ਤੇ ਬਹਾਲ ਦਿਓ, ਐਕਸੀਡੈਂਟ ਤਾਂ ਕਰੂਗਾ ਕਰੂਗਾ। ਤੇ ਜਿਨ੍ਹਾਂ ਨੂੰ ਇਹ ਵੀ ਨਹੀਂ ਪਤਾ ਵੀ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਪਵਿੱਤਰ ਸ਼ਤਾਬਦੀ ਹੈ ਤੇ ਬੋਰਡ ਕਿੱਥੇ ਲਾਏ। ਤੇ ਜੇ ਸਿੰਘ ਸਾਹਿਬ ਨੇ ਕਹਿ ਦਿੱਤਾ ਵੀ ਮਰਿਆਦਾ ਦੀ ਗੱਲ ਆ ਵੀ ਅੰਮ੍ਰਿਤ ਦੀ ਇੱਕ ਵਿਧੀ ਵਿਧਾਨ ਆ, ਤੇ ਸਿੰਘ ਸਾਹਿਬ ਨੇ ਤਾਂ ਉਹ ਆਪਣੇ ਕਿਹਾ ਉਹ ਰਹਿਤ ਮਰਿਆਦਾ ਅਨੁਸਾਰ, ਤੇ ਇੱਕ ਬੇਰਹਿਤੀ ਆ ਜਿਹੜਾ ਉਹ ਸਿੱਖਿਆ ਗਾਹਾਂ ਦੇ ਰਿਹਾ। ਤੇ ਮੰਨ ਲਓ ਕੰਪੀਟੀਸ਼ਨ ਦਾ ਹੋਰ ਕੀ ਆ, ਕਿਉਂਕਿ ਸਿੱਖੀ ਦੇ ਮੁੱਢਲੇ ਸਿਧਾਂਤ ਆ। ਗੁਰੂ ਦਸਮ ਪਾਤਸ਼ਾਹ ਨੇ ਐਸੇ ਹੀ ਧਰਤੀ ਤੇ ਬੜਾ ਵੱਡਾ ਫਲਸਫਾ ਬਖਸ਼ਿਸ਼ ਕੀਤਾ ਸੀ ਭਾਈਚਾਰੇ ਦਾ। ਪੰਜਾਂ ਦੀ ਉਹਨਾਂ ਦੀ ਚੋਣ ਕੀਤੀ ਸੀ ਜਿਹਨਾਂ ਨੂੰ ਲੋਕ ਉਸ ਵੇਲੇ ਲੱਬੇ ਲਤਾੜੇ ਕਹਿੰਦੇ ਸੀ। ਤੇ ਅੱਜ ਆਪਾਂ ਕੰਪੀਟੀਟਰ ਨਾ ਬਣੀਏ, ਅਸੀਂ ਤਾਂ ਕਿਹਾ ਸੀ ਸਾਡੀਆਂ ਸਟੇਜਾਂ ਤੇ ਆਓ, ਪਰ ਚਲੋ ਕੋਈ ਗੱਲ ਨਹੀਂ। ਮੈਂ ਦੇਖਦਾ, ਮੈਂ ਜਦੋਂ ਜਾਂਦਾ ਛੋਟੀਆਂ ਰੋਡਾਂ ਤੇ ਵੀ ਜਾਂਦਾ, ਲਿੰਕ ਰੋਡਾਂ ਤੇ ਵੀ ਜਾਂਦਾ, ਬੋਰਡ ਏ ਬੋਰਡ ਬੋਰਡ ਏ ਬੋਰਡ ਨਹੀਂ, ਇੱਥੇ ਅਮਲ ਦੀ ਗੱਲ ਚੱਲਣੀ ਆ। ਤੇ ਅਮਲ ਕੀ ਆ? ਅਮਲ ਆ ਵੀ ਸਮੁੱਚਾ ਭਾਈਚਾਰਾ ਜਿਹੜਾ ਆ ਉਹ ਸੁੱਖ ਸ਼ਾਂਤੀ ਨਾਲ ਵਸੇ। ਤੇ ਮੈਂ ਸਮਝਦਾ ਵੀ ਜੇ ਇਹਨਾਂ ਨੇ ਵੱਡਾ ਪਰਉਪਕਾਰ ਕਰਨਾ, ਤੇ ਦਿੱਲੀ ਦਾ ਵਿੱਚ ਸਰਕਾਰ ਰਹੀ 5 ਸਾਲ 10 ਸਾਲ ਰਹੀ ਆ ਤੇ ਦਵਿੰਦਰਪਾਲ ਭੁੱਲਰ ਨੂੰ ਕਿਉਂ ਨਹੀਂ ਛੱਡਿਆ?
ਜੀ, ਹੂੰ
ਤਿੰਨ ਵਾਰੀ ਫਾਈਲ ਜਿਹੜੀ ਪੋਸਟਪੋਨ ਕੀਤੀ, ਚੌਥੀ ਵਾਰੀ ਉਹ ਰਿਜੈਕਟ ਕੀਤੀ। ਤੇ ਜੇ ਹੁਣ ਹੈਗੇ ਯੋਧੇ ਤਾਂ ਇਹਦੇ ਮਤੇ ਪਾਉਣ ਫਿਰ ਇਹ ਅਸੈਂਬਲੀ ਦੇ ਵਿੱਚ ਤੇ ਭਾਈ ਬਲਵੰਤ ਸਿੰਘ ਰਾਜੋਆਣਾ, ਉਹਦੀ ਉਮਰ ਭਾਈ ਨੋਟੀਫਿਕੇਸ਼ਨ ਮੁਤਾਬਕ ਜਿਹੜੀ ਉਮਰ ਕੈਦ 'ਚ ਤਬਦੀਲ ਕਰੋ। ਉਹਦੇ ਵਿੱਚ ਗੁਰਦੀਪ ਸਿੰਘ ਖਾੜਾ, ਭਾਈ ਜਗਤਾਰ ਸਿੰਘ ਹਵਾਰਾ, ਭਾਈ ਤਾਰਾ ਜੀ, ਉਹਨਾਂ ਸਾਰਿਆਂ ਦੀ ਜਿਹੜੀ ਆ ਉਹ ਸਜ਼ਾ ਫਿਰ, ਕਿਉਂਕਿ 30-30 ਸਾਲ ਦੀ ਤਾਂ ਕੋਈ ਬਣਦੀ, ਹੁਣ ਤਾਂ ਸੁਪਰੀਮ ਕੋਰਟ ਦੀ ਅਥਾਰਟੀ ਵੀ ਆ ਗਈ ਆ।
ਜੀ।
ਤੇ ਜੇ ਏਡੇ ਇਨਸਾਫ ਪਸੰਦ ਆ ਤੇ ਫਿਰ ਪਾਉਣ ਇਦਾਂ ਦੇ ਮਤੇ।
ਲਾਸਟ ਦੇ ਵਿੱਚ ਜੇ ਸੈਸ਼ਨ ਦੇ ਵਿੱਚ ਇਸ ਤਰ੍ਹਾਂ ਦਾ ਕੋਈ ਫੈਸਲਾ ਨਹੀਂ ਕਰਦੀ ਤਾਂ ਲੱਗਦਾ ਹੈ ਕਰੋੜਾਂ ਰੁਪਏ ਜਿਹੜੇ ਸ਼ਤਾਬਦੀ ਦੇ ਨਾਮ ਤੇ ਸਰਕਾਰ ਨੇ ਖਰਚੇ ਵਿਅਰਥ ਹੈ ਜੀ।
ਮੈਂ ਹੁਣ ਤੁਹਾਨੂੰ ਇੱਕੋ ਗੱਲ ਕਹਿ ਕੇ, ਪਿਛਲੇ ਸਮੇਂ ਸਾਹਿਬ ਗੁਰੂ ਅਮਰਦਾਸ ਪਾਤਸ਼ਾਹ ਦੀ ਸ਼ਤਾਬਦੀ ਆਪਾਂ ਮਨਾਈ ਗੋਇੰਦਵਾਲ ਦੀ ਧਰਤੀ। ਗੁਰੂ ਰਾਮਦਾਸ ਪਾਤਸ਼ਾਹ ਦਾ ਕਿੱਡਾ ਪਰਉਪਕਾਰ ਹੈ। ਅੱਜ ਕਈਆਂ ਮੁਲਕਾਂ ਦੀ ਤਾਂ ਆਬਾਦੀ ਨਹੀਂ ਜਿੰਨੇ ਉੱਥੇ ਅੰਮ੍ਰਿਤ ਆਪਣੇ ਲੰਗਰ ਛਕ ਜਾਂਦੇ, ਤੇ ਉਹਨਾਂ ਦੀ ਸਤਿਗੁਰਾਂ ਦੀ ਗੁਰਤਾ ਗੱਦੀ ਸੀ। ਕਿਤੇ ਪੈਚ ਲਾਇਆ, ਕਿਤੇ ਸਰਕਾਰ ਬੋਲੀ, ਕਿਤੇ ਕੋਈ ਪੁਲਿਸ ਆਈ ਦੇਖੀ? ਇੱਕ ਮਹੀਨਾ ਉਹ ਸ਼ਤਾਬਦੀ ਚੱਲੀ ਸੀ, ਉਹ ਤੋਂ ਪਹਿਲਾਂ ਵੀ ਸ਼ਤਾਬਦੀਆਂ ਚੱਲੀਆਂ। ਤੇ ਐਸ ਸ਼ਤਾਬਦੀ ਦੇ ਵਿੱਚ ਕੀ ਸੀ, ਕਿਉਂਕਿ 27 ਲਾਗੇ ਆ ਗਈ ਆ, ਤੇ ਉਹ ਦੇਖਦੇ ਵੀ ਸ਼ਾਇਦ ਫੌੜੀਆਂ ਦਾ ਸਹਾਰਾ ਲੈ ਲਾਂਗੇ। ਧਰਮ ਨਿਰਮਲ ਹੁੰਦਾ, ਧਰਮ ਨਿਰਭੈਤਾ ਹੁੰਦੀ ਆ, ਧਰਮ ਕਿਸੇ ਨਾਲ ਟਕਰਾਅ ਨਹੀਂ ਰੱਖਦਾ। ਧਰਮ ਗੁਰੂ ਸਾਹਿਬ ਕਿਰਪਾ ਕਰਨ ਨਿਰਮਲ ਹੁੰਦਾ ਤੇ ਨਿਰਮਲ ਹੀ ਰਹਿਣਾ ਚਾਹੀਦਾ।
ਐਵੇਂ ਨਹੀਂ ਕੰਮ ਚੱਲਦਾ ਵੀ ਕਿਤੇ ਵਿੱਚੋਂ ਚੱਕ ਲਿਆ ਤੇ ਕਿਤੇ ਵਿੱਚੋਂ ਛੱਡ ਲਿਆ। ਜਿੰਨੀਆਂ ਮੇਰੇ ਆ ਸਮੇਂ ਦੇ ਨਾਲ 12 ਸ਼ਤਾਬਦੀਆਂ ਅਸੀਂ ਮਨਾਈਆਂ, ਕਿਸੇ ਇੱਕ 'ਚ ਵੀ ਸ਼ਮੂਲੀਅਤ ਨਹੀਂ ਕੀਤੀ।
ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਜੀ ਦੇ ਵੱਲੋਂ ਆਪਣੇ ਵਿਚਾਰ ਸਾਂਝੇ ਕਰਦਿਆਂ ਹੋਇਆਂ ਖਾਸ ਤੌਰ ਤੇ ਇਹ ਕਿਹਾ ਗਿਆ ਕਿ ਸ਼ਤਾਬਦੀ ਮੌਕੇ ਜਿਹੜੀ ਸੰਗਤ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਪਹੁੰਚ ਰਹੀ ਹੈ, ਪ੍ਰਸ਼ਾਸਨ ਦੇ ਵੱਲੋਂ ਉਹਨਾਂ ਨੂੰ ਪਰੇਸ਼ਾਨ ਨਾ ਕੀਤਾ ਜਾਵੇ। ਆਓ ਸੁਣਦੇ ਹਾਂ ਉਹਨਾਂ ਵੱਲੋਂ ਕੀ ਕਿਹਾ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੱਕ ਹੱਕ ਆਦੇਸ਼ ਗੁਰੂ ਗੋਬਿੰਦ ਸਿੰਘ, ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ। ਅੰਮ੍ਰਿਤ ਦੇ ਦਾਤੇ, ਪੰਥ ਦੇ ਵਾਲੀ, ਸ਼ਾਹ ਸ਼ਹਿਨਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਅੱਜ ਗੁਰਿਆਈ ਪੁਰਬ ਹੈ। ਕਿਉਂਕਿ 350 ਸਾਲਾ ਗੁਰਿਆਈ ਪੁਰਬ ਹੈ, ਇਸ ਕਰਕੇ ਸ਼ਤਾਬਦੀ ਦੇ ਰੂਪ ਦੇ ਵਿੱਚ ਪੰਥ ਦੀ ਨੁਮਾਇੰਦਾ ਜਮਾਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਥੇ ਗੁਰੂ ਕੇ ਮਹਿਲ ਗੁਰਦੁਆਰਾ ਭੋਰਾ ਸਾਹਿਬ ਔਰ ਜਿੱਥੇ ਸੱਚੇ ਪਾਤਸ਼ਾਹ ਜੀ ਨੂੰ ਗੁਰਿਆਈ ਸੌਂਪੀ ਗਈ ਗੁਰਦੁਆਰਾ ਸ਼੍ਰੀ ਦਮਦਮਾ ਸਾਹਿਬ, ਜੋ ਕਿ ਗੁਰੂ ਕੇ ਮਹਿਲ ਦੇ ਅੰਦਰ ਹੀ ਆ, ਇੱਥੇ ਅੱਜ ਵਿਸ਼ੇਸ਼ ਗੁਰਮਤਿ ਸਮਾਗਮ ਹੋਏ ਨੇ। ਅੰਮ੍ਰਿਤ ਵੇਲੇ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਏ ਉਪਰੰਤ ਕੀਰਤਨ ਅਤੇ katha vichaar ਤੇ ਪੰਥਕ ਵਿਚਾਰਾਂ ਹੋਈਆਂ। ਮੈਂ ਜਿੱਥੇ ਸਮੁੱਚੇ ਜਗਤ ਨੂੰ ਪੰਥ ਦੇ ਵਾਲੀ, ਅੰਮ੍ਰਿਤ ਦੇ ਦਾਤੇ, ਸਰਬੰਸਦਾਨੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ 350 ਸਾਲਾ ਗੁਰਿਆਈ ਪੁਰਬ ਦੀ ਲੱਖ ਲੱਖ ਵਧਾਈ ਦਿੰਦਾ, ਉੱਥੇ ਮੈਂ ਸਿੱਖ ਕੌਮ ਨੂੰ ਅਪੀਲ ਵੀ ਕਰਦਾ ਕਿ ਜੋ ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰ ਨਾ ਦੀਆ। ਗੁਰੂ ਤੇਗ ਬਹਾਦਰ ਪਾਤਸ਼ਾਹ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਤੇ ਭਾਈ ਦਿਆਲਾ ਜੀ, ਤਿੰਨਾਂ ਦੇ 350 ਸਾਲਾ ਸ਼ਹੀਦੀ ਸ਼ਤਾਬਦੀ, ਸ਼ਹੀਦੀ ਸਾਕੇ ਦੇ ਜਿਹੜੇ ਕੌਮੀ ਤੌਰ ਤੇ ਪ੍ਰੋਗਰਾਮ ਨੇ ਗੁਰਦੁਆਰਾ ਸੀਸਗੰਜ ਸਾਹਿਬ ਅਨੰਦਪੁਰ ਸਾਹਿਬ ਸ਼ੁਰੂ ਹੋ ਚੁੱਕੇ ਨੇ। ਵੱਡੀ ਗਿਣਤੀ ਦੇ ਵਿੱਚ ਸਿੱਖ ਸੰਗਤ ਆਈ ਆ, ਪਰ ਜਿਹੜੇ ਸਾਡੇ ਅਜੇ ਗੁਰੂ ਸਵਾਰੇ ਘਰਾਂ ਦੇ ਵਿੱਚ ਹੀ ਨੇ। ਸ਼ਤਾਬਦੀਆਂ ਦਾ ਮੌਕਾ ਜ਼ਿੰਦਗੀ ਦੇ ਵਿੱਚ ਭਾਗਾਂ ਵਾਲਿਆਂ ਨੂੰ ਮਿਲਦਾ। ਆਪਾਂ ਅਨੰਦਪੁਰ ਸਾਹਿਬ ਆਈਏ, ਕਿਉਂਕਿ ਆਪਾਂ ਅਨੰਦਪੁਰ ਸਾਹਿਬ ਦੇ ਵਾਸੀ ਹਾਂ। ਅਨੰਦਪੁਰ ਸਾਹਿਬ ਸਾਡਾ ਘਰ ਵਾ। ਬਿਨਾਂ ਕਿਸੇ ਡਰ ਤੋਂ, ਬਿਨਾਂ ਕਿਸੇ ਭੈ ਤੋਂ ਕਿਤੇ ਵੀ ਸਿੱਖ ਸੰਗਤ ਨੂੰ ਕਿਸੇ ਵੀ ਨਾਕੇ ਦੇ ਉੱਤੇ ਰੋਕਿਆ ਜਾਂਦਾ ਕਿਸੇ ਵੀ ਤਰੀਕੇ ਦੇ ਨਾਲ, ਤਾਂ ਉਹ ਸਾਨੂੰ ਦੱਸਣ। ਤੇ ਮੈਂ ਜਿਹੜਾ ਅਮਲਾ ਫੈਲਾ ਵੀ ਲੱਗਾ ਉਹਨਾਂ ਨੂੰ ਵੀ ਇਹ ਆਖਦਾ ਵਾਂ ਕਿ ਅਨੰਦਪੁਰ ਸਾਹਿਬ ਪੰਥ ਦਾ ਘਰ ਆ। ਠੀਕ ਆ, ਮੈਨੂੰ ਪਤਾ ਇੱਕ ਬੰਨੇ ਇਹਨਾਂ ਦਾ ਉਹ ਵਿਧਾਨ ਸਭਾ ਵਾਲਾ ਮਸਲਾ ਚੱਲਣਾ, ਤਾਂ ਮੈਂ ਅਪੀਲ ਕਰਦਾ ਵੀ ਉਧਰ ਜੋ ਮਰਜ਼ੀ ਤੁਸੀਂ ਕਰ ਰਹੇ ਹੋ, ਪਰ ਪੰਥ ਨੂੰ, ਗੁਰਸਿੱਖਾਂ ਨੂੰ ਅਨੰਦਪੁਰ ਸਾਹਿਬ ਆਉਣ ਦੇ ਵਿੱਚ ਕੋਈ ਦਿੱਕਤ ਨਹੀਂ ਆਉਣੀ ਚਾਹੀਦੀ। ਜਿਸ ਵੀ ਨਾਕੇ ਦੇ ਉੱਤੇ ਸਾਡੇ ਕਿਸੇ ਸਿੱਖ ਨੂੰ ਰੋਕਿਆ ਗਿਆ, ਮੈਨੂੰ ਉੱਥੇ ਖੁਦ ਭਾਵੇਂ ਜਾਣਾ ਪਵੇ, ਪਰ ਇਹ ਅਨੰਦਪੁਰ ਸਿੱਖਾਂ ਦਾ ਘਰ ਆ, ਅਸੀਂ ਵਾਸੀ ਅਨੰਦਪੁਰ ਸਾਹਿਬ ਦੇ, ਤਾਂ ਕਿਸੇ ਨੂੰ ਕੋਈ ਰੋਕ ਟੋਕ ਨਾ ਹੋਵੇ। ਪ੍ਰਸ਼ਾਸਨ ਨੂੰ ਇਸ ਪਾਸੇ ਜ਼ਰੂਰ ਧਿਆਨ ਰੱਖਣਾ ਚਾਹੀਦਾ, ਕਿਉਂਕਿ ਸਵੇਰੇ ਮੇਰੇ ਧਿਆਨ 'ਚ ਆਇਆ ਇੱਧਰ ਗੁਰਦੁਆਰਾ ਬਾਬਾ ਸੰਗਤ ਸਿੰਘ ਵਾਲੇ ਪਾਸੇ ਸੰਗਤ ਨੂੰ ਰੋਕਿਆ ਗਿਆ ਸੀ ਔਰ ਉੱਥੇ ਸੰਗਤ ਦੇ ਨਾਲ ਕੁਝ ਅਧਿਕਾਰੀਆਂ ਦੀ ਥੋੜ੍ਹੀ ਜਿਹੀ ਤਲਖੀ ਵੀ ਹੋਈ ਆ। ਤੋ ਇਹਨਾਂ ਨੂੰ ਇੱਕ ਗਾਈਡਲਾਈਨ ਵੀ ਜਾਰੀ ਕੀਤੀ ਜਾਵੇ ਕਿ ਪ੍ਰੇਮ ਦੇ ਨਾਲ ਬੋਲੋ, ਪਿਆਰ ਦੇ ਨਾਲ। ਇਹ ਸਰਕਾਰੀ ਜੋ ਵੀ ਪਰਾਂ ਚੱਲਦਾ ਉਹਦੇ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ, ਪਰ ਪੰਥ ਨੇ ਸੀਸਗੰਜ ਸਾਹਿਬ ਆਉਣਾ, ਕੇਸਗੜ੍ਹ ਸਾਹਿਬ ਆਉਣਾ, ਸੰਗਤ ਨੂੰ ਕੋਈ ਦਿੱਕਤ ਨਹੀਂ ਹੋਣੀ ਚਾਹੀਦੀ। ਇਹ ਸਰਕਾਰ ਪ੍ਰਸ਼ਾਸਨ ਜਿਹੜਾ ਇਸ ਪਾਸੇ ਜ਼ਰੂਰ ਧਿਆਨ ਰੱਖੇ। ਤੋਂ ਪੰਥ ਵੀ ਵੱਡੀ ਗਿਣਤੀ 'ਚ 23 ਨਵੰਬਰ ਤੋਂ ਲੈ ਕੇ 29 ਨਵੰਬਰ ਤੱਕ ਦੇ ਸਮਾਗਮਾਂ ਦੇ ਵਿੱਚ ਹਾਜ਼ਰੀ ਜ਼ਰੂਰ ਭਰੇ।
ਇੱਕ ਸਰਵ ਧਰਮ ਸੰਮੇਲਨ ਕਰਵਾਇਆ ਜਾ ਰਿਹਾ, ਤੁਸੀਂ ਜਾ ਰਹੇ ਹੋ?
ਨਹੀਂ, ਮੈਂ ਨਹੀਂ ਜਾ ਰਿਹਾ।
ਸੱਦਾ ਪੱਤਰ ਆਇਆ ਜੀ?
ਦੇਖੋ, ਸੱਦਾ ਪੱਤਰ ਆਇਆ ਮੈਨੂੰ, ਜ਼ਰੂਰ ਆਇਆ, ਪਰ ਮੈਂ ਨਹੀਂ ਜਾ ਰਿਹਾ, ਕਿਉਂਕਿ ਮੈਂ ਇਹ ਸਮਝਦਾ ਕਿ ਜਦੋਂ ਆਪਾਂ ਕੋਈ ਪ੍ਰੋਗਰਾਮ ਉਲੀਕਦੇ ਹਾਂ, ਕੋਈ ਬਣਾਉਂਦੇ ਹਾਂ, ਤਾਂ ਉਹਦੇ ਵਿੱਚ ਪਹਿਲਾਂ ਹੀ ਜਦੋਂ ਸਾਡੇ ਧਰਮ ਦਾ ਪ੍ਰੋਗਰਾਮ ਤੁਸੀਂ ਕਰ ਰਹੇ ਹੋ ਔਰ ਅਕਾਲ ਤਖਤ ਸਾਹਿਬ ਸਰਵੋੱਚ ਆ, ਤਾਂ ਫਿਰ ਉਹ ਤੋਂ ਪਹਿਲਾਂ ਸਾਡੇ ਨਾਲ ਡਿਸਕਸ ਕਰੋ ਕੌਣ ਆ ਰਿਹਾ, ਕੌਣ ਨਹੀਂ ਆ ਰਿਹਾ। ਤਾਂ ਬਾਕੀ ਇੱਥੇ ਕਿਉਂਕਿ ਅਸੀਂ ਤੇ ਆਪ ਗੁਰਦੁਆਰਾ ਸੀਸਗੰਜ ਸਾਹਿਬ ਸਾਡੇ ਰੁਝੇਵੇਂ ਹੀ ਇੰਨੇ ਆ, ਤੇ ਸਮਾਂ ਹੀ ਹੈ ਨਹੀਂ ਵੀ ਆਪਾਂ ਉੱਥੇ ਜਾਈਏ। ਅਸੀਂ ਤੇ ਗੁਰੂ ਦੇ ਆ, ਗੁਰੂ ਦੇ ਦਰ ਤੇ ਆ, ਗੁਰੂ ਦੇ ਦਰ ਦੇ ਚਾਕਰ ਆ, ਗੁਰੂ ਦੇ ਦਰ ਤੇ ਰਵਾਂਗੇ। ਸਰਕਾਰੀ ਪ੍ਰੋਗਰਾਮਾਂ ਦੇ ਨਾਲ ਮੇਰਾ ਕੋਈ ਵਾਹ ਵਾਸਤਾ ਨਹੀਂ।
ਸ਼੍ਰੀ ਗੁਰੂ ਤੇਗ ਬਹਾਦਰ ਜੀ, ਭਾਈ ਦਿਆਲਾ ਜੀ, ਭਾਈ ਮਤੀ ਦਾਸ ਜੀ ਅਤੇ ਭਾਈ ਸਤੀ ਦਾਸ ਜੀ ਦੇ 350 ਸਾਲਾ ਸ਼ਹੀਦੀ ਸ਼ਤਾਬਦੀ ਦੇ ਮੌਕੇ ਹੁਣ ਇਤਿਹਾਸ ਨਾਲ ਜੋੜਨ ਦੇ ਵਾਸਤੇ ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਵਿਸ਼ੇਸ਼ ਉਪਰਾਲੇ ਕਰਾਏ ਜਾ ਰਹੇ ਨੇ ਅਤੇ ਖੁਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਆਪਣੇ ਵਿਚਾਰ ਜਿਹੜੇ ਨੇ ਉਹ ਸਾਂਝੇ ਕੀਤੇ ਗਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਕਲਗੀਆਂ ਵਾਲੇ ਪਾਤਸ਼ਾਹ ਸਾਹਿਬ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ, ਸਿੱਖ ਪੰਥ ਦੇ ਬਾਨੀ, ਸਰਬੰਸਦਾਨੀ, ਅੰਮ੍ਰਿਤ ਕੇ ਦਾਤੇ, ਤਿਨਾਂ ਸਤਿਗੁਰਾਂ ਦਾ ਅੱਜ 350 ਸਾਲਾ ਗੁਰਿਆਈ ਗੁਰਪੁਰਬ ਉਹ ਸਮੁੱਚੇ ਖਾਲਸਾ ਪੰਥ ਨੇ, ਸਮੂਹ ਗੁਰੂ ਨਾਨਕ ਨਾਮ ਲੇਵਾ ਮਾਈ ਭਾਈ ਨੇ ਦੇਸ਼ ਤੇ ਵਿਦੇਸ਼ ਦੀ ਸੰਗਤ 'ਚ ਸਾਰਿਆਂ ਨੇ ਮਨਾਇਆ। ਪਰ ਆਹ ਜਿਹੜਾ ਪਵਿੱਤਰ ਸਥਾਨ ਗੁਰੂ ਕੇ ਮਹਿਲ ਗੁਰਦੁਆਰਾ ਭੋਰਾ ਸਾਹਿਬ, ਗੁਰਦੁਆਰਾ ਸ੍ਰੀ ਦਮਦਮਾ ਸਾਹਿਬ ਜਿੱਥੇ ਆਪਾਂ ਖੜ੍ਹੇ ਹਾਂ, ਇਹ ਉਹ ਸਥਾਨ ਆ ਜਿੱਥੇ ਸਤਿਗੁਰੂ ਜੀ ਨੂੰ ਗੁਰਿਆਈ ਬਖਸ਼ਿਸ਼ ਹੋਈ। ਸੋ ਇਸ ਸਥਾਨ ਤੇ ਅੰਮ੍ਰਿਤ ਵੇਲੇ ਅੱਜ ਅਖੰਡ ਪਾਠਾਂ ਦੇ ਭੋਗ ਉਪਰੰਤ ਸਿੱਖ ਪੰਥ ਦੀ ਮਹਾਨ ਜਥੇਬੰਦੀ ਦਮਦਮੀ ਟਕਸਾਲ ਦੇ ਮੁਖੀ ਸੰਤ ਬਾਬਾ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਕਥਾ ਕੀਤੀ ਤੇ ਵੇ ਭੋਗ ਤੋਂ ਉਪਰੰਤ ਸਾਡੀ ਸਿੱਖ ਪੰਥ ਦੀ ਮਹਾਨ ਸ਼ਖਸੀਅਤ ਜਿੰਦਾ ਸ਼ਹੀਦ ਤਰਨਾ ਦਲ ਦੇ ਮੁਖੀ ਸੰਤ ਬਾਬਾ ਨਿਹਾਲ ਸਿੰਘ ਜੀ ਹਰੀਆਂ ਬੇਲਾਂ ਵਾਲੇ ਮਹਾਂਪੁਰਖਾਂ ਨੇ ਹੁਕਮਨਾਮਾ ਲੈ ਕੇ ਆਪਣੇ ਵਿਚਾਰ ਪ੍ਰਗਟ ਕੀਤੇ। ਸੋ ਇਹ ਅੱਜ ਸੋਭਨੀਕ ਤੇ ਪਵਿੱਤਰ ਸਮਾਂ ਆ ਜਦੋਂ ਕਲਗੀਧਰ ਪਾਤਸ਼ਾਹ ਨੇ ਲਗਭਗ 33 ਸਾਲ ਗੁਰਤਾ ਗੱਦੀ ਤੇ ਵਿਰਾਜਮਾਨ ਹੋ ਕੇ 33,000 33 ਲੱਖ 33 ਕਰੋੜ ਨਹੀਂ, ਜਦੋਂ ਤੱਕ ਜੱਗ ਰਹਿਣਾ ਸਤਿਗੁਰੂ ਜੀ ਨੇ ਏਡੇ ਕਾਰਜ ਕਰਕੇ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨੂੰ ਸੰਪੂਰਨਤਾ ਹੀ ਬਖਸ਼ਿਸ਼ ਕਰਕੇ ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਸਤਿਗੁਰੂ ਜੀ ਨੇ ਆਦੇਸ਼ ਕੀਤਾ ਸੀ ਸਿੱਖਾਂ ਨੂੰ ਕਿ ਗੁਰਬਾਣੀ ਦੇ ਆਸ਼ੇ ਅਨੁਸਾਰ ਜੀਵਨ ਜਿਉਣਾ। ਇਹੋ 11ਵੀਂ ਜੋਤ ਸਾਡੀ ਜੁਗਾ ਜੁਗ ਅਟਲ ਅਗਵਾਈ ਕਰੂਗੀ। ਤਾਂ ਨਾਲ ਦੀ ਨਾਲ ਸ਼ਤਾਬਦੀ ਦੇ ਸਮਾਗਮ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਤਿਨਾਂ ਦੇ ਸ਼ਹੀਦੀ ਗੁਰਪੁਰਬ ਨੂੰ ਇਹ ਜਿਹੜੀ ਸ਼ਤਾਬਦੀ ਆ ਉਹ ਅਰਪਿਤ ਕਰਕੇ ਅੱਜ ਮਹਾਨ ਨਗਰ ਕੀਰਤਨ ਜਿਹੜਾ ਧੋਬੜੀ ਸਾਹਿਬ ਤੋਂ ਗੁਰੂ ਚਰਨਾਂ 'ਚ ਅਰਦਾਸ ਕਰਕੇ ਤੁਰੇ ਸੀ, 25 ਸਟੇਟਾਂ ਦੀ ਮੰਜ਼ਿਲ ਤੈਅ ਕਰਕੇ 93 ਦਿਨੀ ਉਹਦੀ ਵੀ ਅੱਜ ਆਮਦ ਆ, ਇੱਥੇ ਸੰਪੂਰਨਤਾ ਹੋਣੀ ਆ। ਸੋ ਇਹ ਸਾਰੇ ਸਮਾਗਮ ਉਹ ਮਹਾਨ ਗੁਰੂ ਕੇ ਸਿੱਖ ਭਾਈ ਮਤੀ ਦਾਸ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਉਹਨਾਂ ਦਾ ਵੀ 350 ਸਾਲਾ ਇਹ ਜਿਹੜਾ ਸ਼ਹੀਦੀ ਗੁਰਪੁਰਬ ਸ਼ਹੀਦੀ ਦਿਵਸ ਆ ਮਨਾਇਆ ਜਾ ਰਿਹਾ। ਸਮੂਹ ਖਾਲਸੇ ਨੂੰ ਬੇਨਤੀ ਆ ਕਿ ਅੱਜ ਦੇ ਇਹ ਸਮਾਗਮ ਸ਼ੁਰੂ ਹੋ ਗਏ, 29 ਤਰੀਕ ਤੱਕ ਨਿਰੰਤਰ ਚੱਲਣੇ ਆ ਤੇ 29 ਤਰੀਕ ਨੂੰ ਅੰਮ੍ਰਿਤ ਵੇਲੇ ਗੁਰਦੁਆਰਾ ਸ਼੍ਰੀ ਭਵਾਨਗੜ੍ਹ ਤੋਂ ਉੱਥੋਂ ਇਹ ਜਿਵੇਂ ਪੁਰਾਣੀ ਰਵਾਇਤ ਗੁਰੂ ਕਲਗੀਧਰ ਪਾਤਸ਼ਾਹ ਨੇ ਆਪ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਸੀਸ ਲੈ ਕੇ ਤੁਰੇ, ਉੱਥੋਂ ਅੰਮ੍ਰਿਤ ਵੇਲੇ ਆਪਾਂ ਅਰਦਾਸ ਕਰਕੇ ਸਮੂਹ ਨਿਹੰਗ ਸਿੰਘਾਂ ਦੀਆਂ ਜਥੇਬੰਦੀਆਂ, ਸਰਮੌਰ ਜਥੇਬੰਦੀਆਂ ਉਹ ਇਹਦੀ ਅਗਵਾਈ ਕਰਨਗੇ ਤੇ ਇਹ ਗੁਰਦੁਆਰਾ ਸੀਸਗੰਜ ਵਿਖੇ ਪਹੁੰਚੂਗਾ ਤੇ ਸਾਰੇ ਦਿਨ ਦੇ ਫਿਰ ਦੀਵਾਨ ਚੱਲਣਗੇ। ਪੰਥ ਦੇ ਮਹਾਨ ਵਿਦਵਾਨ ਭਾਈ ਪਿੰਦਰਪਾਲ ਸਿੰਘ ਜੀ, ਭਾਈ ਹਰਜਿੰਦਰ ਸਿੰਘ ਜੀ ਰਾਤ ਨੂੰ ਵੀ 28 ਨੂੰ ਉੱਥੇ ਕਥਾ ਦਾ ਨਾਲ ਨਿਹਾਲ ਕਰਨਗੇ ਤੇ ਇੱਥੇ ਵੀ ਸਾਰੀ ਦਿਹਾੜੀ ਇਹ ਸਮਾਗਮ ਚੱਲਣੇ ਆ। ਸੋ ਅੱਜ ਸ਼ੁਰੂਆਤ ਹੋਈ ਆ, 25 ਨੂੰ ਸਤਿਗੁਰਾਂ ਦੀ ਉਹ ਸ਼ਹਾਦਤ ਦਿਹਾੜਾ ਆ, ਪਰ 26, 27, 28, 29 ਇਹ ਸ਼੍ਰੋਮਣੀ ਕਮੇਟੀ ਦੇ ਨਿਰੰਤਰ ਜਿਹੜੇ ਹੈਗੇ ਆ ਇਹ ਜਿਹੜੇ ਆਪਣੇ ਗੁਰਮਤਿ ਦੇ ਸਮਾਗਮ ਉਹ ਅੰਮ੍ਰਿਤ ਵੇਲੇ ਸ਼ੁਰੂ ਹੋ ਜਾ ਕਰਨਗੇ।
ਸ਼੍ਰੀ ਅਨੰਦਪੁਰ ਸਾਹਿਬ ਵਿਖੇ ਸ਼ਤਾਬਦੀ ਸਮਾਗਮਾਂ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਸ਼ਮੂਲੀਅਤ ਕੀਤੀ ਗਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਔਰ ਭਾਈ ਸੂਰਜਮੱਲ ਨੂੰ ਸ੍ਰੀ ਅਨੰਦਪੁਰ ਸਾਹਿਬ ਜੀ ਦੀ
ਅੱਜ ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ
ਵਾਹਿਗੁਰੂ ਕੀਰਤਪੁਰ ਸਾਹਿਬ ਸਾਰਾ ਉਹਨਾਂ ਦੇ ਜ਼ਿੰਮੇ ਸੰਭਾਲ ਦਿੱਤਾ ਹੈ।
ਗਰਿਆਈ ਗੁਰਪੁਰਬ ਵੀ ਆ। ਐਸਾ ਸਥਾਨ ਗੁਰੂ ਕੇ ਮਹਿਲ ਵਿਖੇ ਗੁਰਦੁਆਰਾ ਦਮਦਮਾ ਸਾਹਿਬ ਵਿਖੇ ਅੰਮ੍ਰਿਤ ਵੇਲੇ ਅੱਜ ਸ੍ਰੀ ਅਖੰਡ ਪਾਠ ਸਾਹਿਬਾਂ ਦੇ ਭੋਗ ਉਪਰੰਤ ਸਿੱਖ ਪੰਥ ਦੀ ਮਹਾਨ ਜਥੇਬੰਦੀ ਦਮਦਮੀ ਟਕਸਾਲ ਦੇ ਮੁਖੀ ਸੰਤ ਬਾਬਾ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਉਹ ਕਥਾ ਨਾਲ ਸੰਗਤਾਂ ਨੂੰ ਨਿਹਾਲ ਕਰ ਰਹੇ।
ਉਹਨਾਂ ਕੋਲੇ ਰਹਿਣ ਵਾਸਤੇ ਬੜੇ ਸੁੰਦਰ ਮਕਾਨ, ਬੜੀ ਸੁੰਦਰ ਜਾਇਦਾਦ ਹੈ। ਪਰ ਅੱਜ ਆਪ ਜੀ ਦਾ ਛੋਟਾ ਸਾਹਿਬਜ਼ਾਦਾ ਮੇਰਾ ਸੁਪੁੱਤਰ, ਜਿਨ੍ਹਾਂ ਦੀ ਬਣੀ ਬੈਰਾਗਵਾਨ ਬਿਰਤੀ ਸਾਧੂ ਸਮਾਨ, ਉਹ ਇਸ ਆਸਰੇ ਆਪਣੇ ਜੀਵਨ ਦਾ ਨਿਰਵਾਹ ਕਰ।
ਉਦੋਂ ਬਾਅਦ ਸਾਡੇ ਜਿਹੜੇ ਸੱਚਖੰਡ ਦੇ ਕੀਰਤਨੀ ਜਥੇ ਆ ਉਹ ਹਾਜ਼ਰੀਆਂ ਭਰਨਗੇ।
ਸਤ ਸੰਗਤ ਜੀ, ਇਹ ਸੁਭਾਵਿਕ ਹੁੰਦਾ
ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਪਰਉਪਕਾਰ ਮੈਂ ਕਿਉਂਕਿ ਆਪ ਧੋਬੜੀ ਸਾਹਿਬ ਦੀ ਉਸ ਪਵਿੱਤਰ ਧਰਤੀ ਤੋਂ ਮੈਨੂੰ ਵੀ ਹਾਜ਼ਰੀ ਭਰਨ ਦਾ ਸਮਾਂ ਮਿਲਿਆ ਸੀ ਤੇ ਮੈਂ ਰਾਤ ਦੇਖ ਰਿਹਾ ਸੀ ਜਦੋਂ ਭੱਠਾ ਸਾਹਿਬ ਸਤਿਗੁਰਾਂ ਦੇ ਕਿਉਂਕਿ ਆਖਰੀ ਪੜਾਅ ਸੀਗੇ, ਵੱਡੇ ਪੱਧਰ ਤੇ ਸੰਗਤਾਂ ਦਾ ਜਿਹੜਾ ਇੱਕ ਹੜ੍ਹ ਆ ਉਹ ਹਾਲੇ ਤੱਕ ਮੈਂ ਸਮਝਦਾ ਆਸਥਾ ਜਿਹੜੀ ਆ ਉਹ ਪੂਰੀ ਨਹੀਂ ਹੋਈ।
ਮਾਵਾਂ ਨੂੰ ਆਪਣੇ ਪੁੱਤਰਾਂ ਦੀ ਚਿੰਤਾ ਹੁੰਦੀ ਹੈ। ਆਪ ਜੀ ਨੂੰ ਇੱਥੇ ਇੱਕ ਵਾਰੀ ਬਚਨ ਸੁਣਾ ਦਿਆਂ। ਜਦੋਂ ਨੌਵੇਂ ਗੁਰਦੇਵ ਜੀ ਦਾ ਅਵਤਾਰ ਗੁਰੂ ਕੇ ਮਹਿਲਾਂ ਸਾਹਿਬ ਦੇ ਅੰਦਰ ਸ੍ਰੀ ਅੰਮ੍ਰਿਤਸਰ ਸਾਹਿਬ ਹੋਇਆ, ਮਾਤਾ ਨਾਨਕੀ ਜੀ ਦੀ ਕੁੱਖ ਨੂੰ ਭਾਗ ਲਾਉਂਦਿਆਂ ਵਿਸਾਖ ਵਦੀ ਪੰਚਮੀ 1621 ਈਸਵੀ ਦੇ ਅੰਦਰ
ਤੇ ਵੱਡੇ ਪੱਧਰ ਤੇ ਰਾਤ ਵੀ ਤੇ ਹੁਣ ਅੰਮ੍ਰਿਤ ਵੇਲੇ ਵੀ, ਕਿਉਂਕਿ ਇੱਥੇ ਆ ਕੇ ਸਮਾਪਤੀ ਹੋਣੀ ਆ ਉਸ ਮਹਾਨ ਨਗਰ ਕੀਰਤਨ ਦੀ।
ਸਤਿਗੁਰੂ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਸਜੇ ਹੋਏ ਸਨ ਛੇਵੇਂ ਪਾਤਸ਼ਾਹ।
92 ਦਿਨ 25 ਸਟੇਟਾਂ ਨੂੰ ਕਵਰ ਕਰਕੇ ਆਇਆ ਤੇ ਜਿਹੜੇ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਕੀਤੇ ਪਰਉਪਕਾਰ ਲੱਖਾਂ ਨਹੀਂ ਕਰੋੜਾਂ ਲੋਕਾਂ ਨੇ ਨਮਸਕਾਰ ਕੀਤੀ ਆ।
ਸਤਿਗੁਰੂ ਮਹਾਰਾਜ ਜੀ ਨੂੰ ਗੁਰਸਿੱਖਾਂ ਨੇ ਜਾ ਕੇ ਵਧਾਈ ਦਿੱਤੀ, ਖਬਰ ਦਿੱਤੀ, ਮਹਾਰਾਜ ਆਪ ਜੀ ਦੇ ਘਰ ਵਿੱਚ ਸਾਹਿਬਜ਼ਾਦਾ ਜੀ ਦਾ ਆਗਮਨ ਹੋਇਆ।
ਸੋ ਇਹ ਅੱਜ ਮੈਂ ਕਹਿ ਲਵਾਂ ਸਮੂਹਿਕ ਤੌਰ ਤੇ 21 ਤੋਂ ਸਾਡੇ ਸਮਾਗਮ ਸ਼ੁਰੂ ਹੋ ਗਏ ਸੀ।
ਮੀਰੀ ਪੀਰੀ ਦੇ ਮਾਲਕ ਧੰਨ ਗੁਰੂ ਹਰਗੋਬਿੰਦ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਤੋਂ ਗੁਰੂ ਕੇ ਮਹਿਲਾਂ ਵਿੱਚ ਆਏ ਔਰ ਸਾਧ ਸੰਗਤ ਜੀ ਬਾਲ ਅਵਸਥਾ ਵਿੱਚ ਅਜੇ ਥੋੜਾ ਸਮਾਂ ਹੋਇਆ ਸੀ, ਮੀਰੀ ਪੀਰੀ ਦੇ ਮਾਲਕ ਨੇ ਇਤਿਹਾਸ ਵਿੱਚ ਜ਼ਿਕਰ ਆਉਂਦਾ ਹੈ, ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਨਮਸਕਾਰ,
ਅੱਜ ਇਹਨਾਂ ਦੀ ਪਰੰਪਰਾ ਜਿਹੜੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕਲਗੀਧਰ ਪਾਤਸ਼ਾਹ ਜੀ ਦੇ ਗੁਰਿਆਈ ਗੁਰਪੁਰਬ ਨੂੰ ਸੰਬੰਧਿਤ ਜਿਹੜੀ ਹੋ ਗਈ। ਸੋ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਕਿਰਪਾ ਤੇ ਬਖਸ਼ਿਸ਼ ਕੀਤੀ, ਦੋ ਮਹਾਨ ਨਗਰ ਕੀਰਤਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪ੍ਰਾਰੰਭ ਕੀਤੇ ਸੀ। ਇੱਕ ਹੁੰਦੇ ਦਿਖਾਵਾ ਮਾਤਰ ਐਡਾਂ ਲੈਣ ਲਈ, ਇੱਕ ਹੁੰਦਾ ਸੱਚਮੁੱਚ ਸਮਰਪਿਤ।
ਧਰਮ ਰੱਖਿਆ ਕਹਿ ਕੇ ਸੱਚੇ ਪਾਤਸ਼ਾਹ ਜੀ ਨੇ ਨਮਸਕਾਰ ਕੀਤੀ।
ਤੇ ਮੈਂ ਦੇਖਦਾ ਵੀ ਜਿੱਥੇ ਵੀ ਜਾਂਦੇ ਸੀ ਬਹੁਤ ਵੱਡੇ ਪੱਧਰ ਤੇ ਲੋਕਾਂ ਦਾ ਜਿਹੜਾ ਉਹ ਉਤਸ਼ਾਹ ਸੀ।
ਸਾਰਾ ਸੰਸਾਰ, ਸਾਰੇ ਸਿੱਖ ਬੜੇ ਹੈਰਾਨ ਸਨ ਕਿ ਇਹ ਸੱਚੇ ਪਾਤਸ਼ਾਹ ਜੀ, ਸਾਰਾ ਸੰਸਾਰ ਤੁਹਾਨੂੰ ਨਮਸਕਾਰਾਂ ਕਰਦਾ ਹੈ,
ਧਾਮੀ ਸਾਹਿਬ ਜੀ, ਅੱਜ ਤੋਂ ਜਿਹੜੇ ਸਮਾਗਮ ਨੇ ਉਹ ਇੱਕ ਤਰੀਕੇ ਦੇ ਜਿਹੜੀ ਗੁਰਦੁਆਰਾ ਸੀਸਗੰਜ ਸਾਹਿਬ ਵਿਖੇ ਸ਼ੁਰੂ ਹੋ ਜਾਣਗੇ, ਕਿੰਨੀ ਤਰੀਕ ਤੱਕ ਸਮਾਗਮ ਚੱਲਣਗੇ?
ਦੇਖੋ, ਅੱਜ ਸ਼ੁਰੂਆਤ ਹੋ ਗਈ ਆ, ਇਹ 29 ਤਰੀਕ ਤੱਕ ਨਿਰੰਤਰ ਇਸੇ ਤਰ੍ਹਾਂ ਜਾਰੀ ਰਹਿਣੇ ਆ।
ਸਾਰੀ ਜੱਗ ਤੁਹਾਨੂੰ ਨਮਸਕਾਰਾਂ ਕਰਦੇ ਹੋ, ਤੁਸੀਂ ਪਿਤਾ ਸਰੂਪ ਵੀ ਹੋ, ਗੁਰੂ ਸਰੂਪ ਵੀ ਹੋ।
25 ਤਰੀਕ ਨੂੰ ਕਿਉਂਕਿ ਸਤਿਗੁਰੂ ਜੀ ਦਾ ਸ਼ਹੀਦੀ ਗੁਰਪੁਰਬ ਆ, ਸਤਿਗੁਰੂ ਜੀ ਦਾ ਸ਼ਹਾਦਤ ਜਿਹੜਾ ਅਸਥਾਨ ਆ ਉਹ ਗੁਰਦੁਆਰਾ ਸੀਸਗੰਜ ਨਵੀਂ ਦਿੱਲੀ ਆ, ਪਰ ਇੱਥੇ ਵੀ ਵੱਡੇ ਸਮਾਗਮ ਜਿਹੜੇ ਉਹ ਮਨਾਏ ਜਾਣੇ ਆ।
ਉਸ ਵਕਤ ਮਹਾਰਾਜ ਇਸ ਸਾਹਿਬਜ਼ਾਦੇ ਨੂੰ ਨਮਸਕਾਰ ਕਰਨ ਦਾ ਕੀ ਆਪ ਜੀ ਦਾ ਕੌਤਕ ਹੈ? ਗੁਰੂ ਦੇ ਕੌਤਕ ਹੁੰਦੇ ਹੈ, ਗੁਰੂ ਦੀਆਂ ਰਮਜਾਂ ਹੁੰਦੀਆਂ।
ਤੇ 25 ਤੋਂ ਬਾਅਦ ਲਗਾਤਾਰ ਨਿਰੰਤਰ ਇੱਕ ਮਹਾਨ ਨਗਰ ਕੀਰਤਨ ਦਿੱਲੀਓਂ ਤੁਰਨਾ ਤੇ ਇੱਥੇ 26, 27, 28, 29, 28 ਤਰੀਕ ਤੱਕ ਰਾਤ ਤੱਕ ਨਿਰੰਤਰ ਇੱਥੇ ਗੁਰਮਤਿ ਦੇ ਸਮਾਗਮ ਚੱਲਣਗੇ।
ਸੋ ਸਾਧ ਸੰਗਤ ਜੀ, ਕਿਉਂਕਿ ਪਹਿਲਾਂ ਵੀ ਮਾਤਾਵਾਂ ਨੇ ਵੀ ਬੇਨਤੀ ਕਰਕੇ ਪੁੱਛਿਆ, ਮਹਾਰਾਜ ਪਹਿਲਾਂ ਵੀ ਸਾਹਿਬਜ਼ਾਦੇ ਆਪ ਜੀ ਦੇ ਘਰ ਵਿੱਚ ਪੈਦਾ ਹੋਏ, ਸੁਪੁੱਤਰੀ ਪੈਦਾ ਹੋਈ, ਪਰ ਕਿਸੇ ਨੂੰ ਨਮਸਕਾਰ ਨਹੀਂ ਕੀਤੀ, ਇਹਨਾਂ ਨੂੰ ਨਮਸਕਾਰ ਕੀਤੀ ਹੈ।
ਢਾਡੀ, ਕਵੀਸ਼ਰ ਤੇ ਹੋਰ ਜਿਹੜੇ ਜਥੇ ਨਿਹਾਲ ਕਰਨਗੇ। ਤੇ 29 ਤਰੀਕ ਨੂੰ ਅੰਮ੍ਰਿਤ ਵੇਲੇ ਗੁਰਦੁਆਰਾ ਸ੍ਰੀ ਬੈਬਾਨਗੜ੍ਹ ਕੀਰਤਪੁਰ ਸਾਹਿਬ ਤੋਂ ਉਹ ਮਹਾਨ ਨਗਰ ਕੀਰਤਨ ਪ੍ਰਾਰੰਭ ਹੋਊਗਾ, ਜਿਹਦੇ ਵਿੱਚ ਸਿੱਖ ਪੰਥ ਦੀਆਂ ਤੇ ਕੌਮ ਦੀਆਂ ਜਿਹੜੀਆਂ ਮਹਾਨ ਸੰਪਰਦਾਵਾਂ, ਨਿਹੰਗ ਸਿੰਘ ਜਥੇਬੰਦੀਆਂ, ਟਕਸਾਲਾਂ, ਕਾਰ ਸੇਵਾ ਵਾਲੇ ਬਾਬੇ, ਸੇਵਾ ਪੰਥੀ ਮਹਾਂਪੁਰਸ਼, ਉਹ ਸਾਰੇ ਉਹਦੇ ਵਿੱਚ ਹਾਜ਼ਰੀ ਭਰਨਗੇ।
ਉਸ ਵਕਤ ਛੇਵੇਂ ਪਾਤਸ਼ਾਹ ਮਹਾਰਾਜ ਕਹਿਣ ਲੱਗੇ, ਧਰਮ ਰੱਖਕ, ਇਹ ਧਰਮ ਦੀ ਰੱਖਿਆ ਕਰਨਗੇ, ਜ਼ੁਲਮ ਦਾ ਅੰਤ ਕਰਨਗੇ ਇਸ ਧਰਤੀ ਤੋਂ ਇਸ। ਇਹ ਐਡੇ ਵੱਡੇ ਮਹਾਬਲੀ ਧੰਨ ਗੁਰੂ ਨਾਨਕ ਦੇਵ ਸਾਹਿਬ ਜੀ ਦੀ ਨੌਵੀਂ ਜੋਤ ਇਸ ਸੰਸਾਰ ਤੇ ਅੱਜ ਅਵਤਾਰ ਧਾਰਨ ਕਰਕੇ ਆਏ।
ਉਹ ਇਸੇ ਸਥਾਨ ਤੇ ਆ ਕੇ ਗੁਰਦੁਆਰਾ ਸੀਸਗੰਜ ਇੱਥੇ ਬਰਾਮ ਹੋਊਗਾ ਤੇ ਇੱਥੇ ਫਿਰ ਉਹ ਅਗਾਂਹ ਵਾਲੇ ਜਿਹੜੇ ਸਮਾਗਮ ਭਾਈ ਪਿੰਦਰਪਾਲ ਸਿੰਘ ਤੇ ਭਾਈ ਹਰਜਿੰਦਰ ਸਿੰਘ ਜੀ ਕਰਨਗੇ।
350 ਸਾਲਾਂ ਸ਼ਹੀਦੀ ਸ਼ਤਾਬਦੀ ਦੇ ਮੌਕੇ ਨੌਵੇਂ ਗੁਰੂ ਪਾਤਸ਼ਾਹ ਜੀ ਨੂੰ ਹੁਣ ਸ਼ਰਧਾ ਅਤੇ ਸਤਿਕਾਰ ਭੇਟ ਕਰਨ ਦੇ ਲਈ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਨਤਮਸਤਕ ਹੋਏ ਅਤੇ ਮੁੱਖ ਗ੍ਰੰਥੀ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਵਿਖੇ ਨਤਮਸਤਕ ਹੋਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਏਲਕ ਜੰਜੂ ਰਾਖਾ ਪ੍ਰਭ ਤਾਕਾ, ਕੀਨੋ ਵੱਡੋ ਕੱਲੂ ਮੈਂ ਸਾਕਾ। ਐਸੇ ਦੀਨ ਦਿਆਲ ਸਤਿਗੁਰੂ ਧਰਮ ਰੱਖਿਅਕ ਨੌਵੇਂ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਧੰਨ ਧੰਨ ਭਾਈ ਮਤੀ ਦਾਸ ਜੀ, ਧੰਨ ਧੰਨ ਭਾਈ ਸਤੀ ਦਾਸ ਜੀ, ਧੰਨ ਧੰਨ ਭਾਈ ਦਿਆਲਾ ਜੀ। ਇਹਨਾਂ ਦਾ 350 ਸਾਲਾ ਸ਼ਹੀਦੀ ਪੁਰਬ ਸ਼ਤਾਬਦੀ ਦੇ ਰੂਪ ਵਿੱਚ ਪੂਰਾ ਸੰਸਾਰ ਮਨਾ ਰਿਹਾ ਹੈ, ਉਹਨਾਂ ਦੇ ਪਰਉਪਕਾਰਾਂ ਨੂੰ ਯਾਦ ਕਰ ਰਿਹਾ ਹੈ। ਸੰਗਤ ਜੀ, ਉੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਜੀ ਦੇ ਸਮੁੱਚੇ ਪ੍ਰਬੰਧ ਵੱਲੋਂ ਸਮੂਹ ਨਿਹੰਗ ਸਿੰਘ ਜਥੇਬੰਦੀਆਂ, ਦਲ ਪੰਥਾਂ, ਟਕਸਾਲਾਂ ਔਰ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਸ੍ਰੀ ਅਨੰਦਪੁਰ ਸਾਹਿਬ ਜੀ ਦੀ ਧਰਤੀ ਤੇ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ, ਜੋ ਕੱਲ 23 ਨਵੰਬਰ ਵਾਲੇ ਦਿਨ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ ਜੀ ਦੇ ਸ੍ਰੀ ਅਖੰਡ ਪਾਠ ਗੁਰਦੁਆਰਾ ਸੀਸਗੰਜ ਸਾਹਿਬ ਸ੍ਰੀ ਅਨੰਦਪੁਰ ਸਾਹਿਬ ਵਿਖੇ ਆਰੰਭ ਹੋਣਗੇ, ਜਿਨ੍ਹਾਂ ਦੇ ਭੋਗ 25 ਨਵੰਬਰ ਵਾਲੇ ਦਿਨ ਪਾਏ ਜਾਣਗੇ। ਸੰਗਤ ਜੀ, ਕੱਲ ਤੋਂ ਹੀ ਗੁਰਮਤਿ ਸਮਾਗਮ ਆਰੰਭ ਹੋ ਰਹੇ ਨੇ, ਜਿਨ੍ਹਾਂ ਵਿੱਚ ਪੰਥ ਦੇ ਪ੍ਰਸਿੱਧ ਰਾਗੀ ਜਥੇ, ਢਾਡੀ ਜਥੇ, ਕਵੀਸ਼ਰ ਜਨ ਅਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਹਜ਼ੂਰੀ ਰਾਗੀ ਜਥੇ, ਪੰਥ ਦੇ ਪ੍ਰਸਿੱਧ ਵਿਦਵਾਨ ਹਾਜ਼ਰੀਆਂ ਭਰਨਗੇ। ਸੰਗਤ ਜੀ, ਉੱਥੇ ਹੀ ਇਹ ਮਹਾਨ ਗੁਰਮਤਿ ਸਮਾਗਮ 23 ਨਵੰਬਰ ਵਾਲੇ ਦਿਨ ਆਰੰਭ ਹੋ ਕੇ ਠੀਕ 29 ਨਵੰਬਰ ਤੱਕ ਚੱਲਣਗੇ, ਕਿਉਂਕਿ ਸਤਿਗੁਰਾਂ ਦੀ ਸ਼ਹਾਦਤ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੀ ਸ਼ਹਾਦਤ ਤੋਂ ਉਪਰੰਤ ਭਾਈ ਜੈਤਾ ਜੀ ਪੰਜਵੇਂ ਦਿਨ ਸਤਿਗੁਰਾਂ ਦਾ ਪਾਵਨ ਸੀਸ ਲੈ ਕੇ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਪਹੁੰਚੇ ਸਨ। ਸੋ 5 ਦਿਨਾਂ ਬਾਅਦ ਸਤਿਗੁਰਾਂ ਦੇ ਪਾਵਨ ਸੀਸ ਦਾ ਸੰਸਕਾਰ ਗੁਰਦੁਆਰਾ ਸੀਸਗੰਜ ਸਾਹਿਬ ਵਿਖੇ ਹੋਇਆ। ਸੰਗਤ ਜੀ, ਉਹ ਪਾਵਨ ਪਵਿੱਤਰ ਦਿਹਾੜਾ ਸੀਸ ਸੰਸਕਾਰ ਰੂਪ ਦੇ ਵਜੋਂ ਮਨਾਇਆ ਜਾਣਾ, ਜੋ 29 ਨਵੰਬਰ ਵਾਲੇ ਦਿਨ ਹੈ, ਜਿਸ ਵਿੱਚ ਭਾਈ ਪਿੰਦਰਪਾਲ ਸਿੰਘ ਜੀ ਕਥਾਵਾਚਕ, ਅਤੀ ਸਤਿਕਾਰਯੋਗ ਭਾਈ ਹਰਜਿੰਦਰ ਸਿੰਘ ਜੀ ਸ੍ਰੀਨਗਰ ਵਾਲੇ ਰਾਗੀ ਸਿੰਘ ਜੀ ਉਚੇਚੇ ਤੌਰ ਤੇ ਹਾਜ਼ਰੀਆਂ ਭਰਨਗੇ। ਉੱਥੇ ਸਾਡੇ ਪ੍ਰਧਾਨ ਸਾਹਿਬ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ ਅਤੇ ਸਮੂਹ ਮੈਂਬਰ ਸਾਹਿਬਾਨ, ਸਮੁੱਚੀਆਂ ਸੰਗਤਾਂ ਇਸ ਪਾਵਨ ਪਵਿੱਤਰ ਸਥਾਨਾਂ ਤੇ ਪਹੁੰਚ ਰਹੀਆਂ ਹਨ। ਆਪ ਸਭ ਸੰਗਤਾਂ ਨੂੰ ਬੇਨਤੀ ਹੈ, ਆਓ ਰਲ ਮਿਲ ਕੇ ਪ੍ਰੇਮ ਭਾਵਨਾ 'ਚ ਬੜੇ ਪ੍ਰੇਮ ਦੇ ਨਾਲ ਇਹਨਾਂ ਪਾਵਨ ਪਵਿੱਤਰ ਸਥਾਨਾਂ ਤੇ ਨਤਮਸਤਕ ਹੋਈਏ ਅਤੇ ਸ਼ਹੀਦਾਂ ਨੂੰ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਤੇ ਉਹਨਾਂ ਦੇ ਅਨੰਨ ਸਿੱਖ ਸ਼ਹੀਦਾਂ ਨੂੰ ਪ੍ਰਣਾਮ ਕਰੀਏ। ਸੰਗਤ ਜੀ, ਉਹਨਾਂ ਦੇ ਦਰਸਾਏ ਹੋਏ ਮਾਰਗ ਤੇ ਚੱਲੀਏ। ਸਤਿਗੁਰੂ ਜੀ ਕਿਰਪਾ ਕਰਨ, ਜਿਨ੍ਹਾਂ ਨੇ ਪਰਉਪਕਾਰ ਕੀਤੇ ਔਰ ਜਿੱਥੇ ਕਸ਼ਮੀਰ ਦੇ ਪੰਡਤ ਇਸ ਅਨੰਦਪੁਰ ਸਾਹਿਬ ਦੀ ਧਰਤੀ ਤੇ ਪਹੁੰਚੇ, ਧਰਮ ਦੇ ਰੱਖਿਅਕ ਬਣੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ। ਆਓ ਅਸੀਂ ਵੀ ਸਰਬੱਤ ਦੇ ਭਲੇ ਦੀ ਅਰਦਾਸ ਕਰੀਏ। ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮ ਕੋ ਬਨਾਈ। ਐਸਾ ਸਤਿਗੁਰਾਂ ਦਾ ਦਰਸਾਇਆ ਹੋਇਆ ਮਾਰਗ ਹੈ, ਜਿੱਥੇ ਚੱਲ ਕੇ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣ ਕੇ ਆਪਾਂ ਇਹ ਆਪਣਾ ਜੀਵਨ ਬਤੀਤ ਕਰੀਏ। 23 ਨਵੰਬਰ ਤੋਂ ਲੈ ਕੇ 29 ਨਵੰਬਰ ਤੱਕ ਲਗਾਤਾਰ ਤਖਤ ਸ੍ਰੀ ਕੇਸਗੜ੍ਹ ਸਾਹਿਬ ਸ੍ਰੀ ਅਨੰਦਪੁਰ ਸਾਹਿਬ ਵਿਖੇ ਖੰਡੇ ਬਾਟੇ ਦਾ ਅੰਮ੍ਰਿਤ ਛਕਾਇਆ ਜਾ ਰਿਹਾ ਹੈ। ਸੰਗਤ ਜੀ, ਠੀਕ 12 ਵਜੇ ਪੰਜ ਪਿਆਰੇ ਸਾਹਿਬਾਨ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਖੰਡੇ ਬਾਟੇ ਦਾ ਅੰਮ੍ਰਿਤ ਛਕਾਉਣਗੇ। ਜਿਨ੍ਹਾਂ ਨੇ ਖੰਡੇ ਬਾਟੇ ਦਾ ਅੰਮ੍ਰਿਤ ਛਕਿਆ ਵੱਡਭਾਗੇ ਹਨ, ਜਿਨ੍ਹਾਂ ਨੇ ਅਜੇ ਅੰਮ੍ਰਿਤ ਨਹੀਂ ਛਕਿਆ, ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਏਪੁਰ ਦੇ ਸੰਗਤਾਂ ਦੇ ਵੱਲੋਂ ਹੁਣ ਉਹਨਾਂ ਲੋਕਾਂ ਦੀ ਮਦਦ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜੋ ਹੜ੍ਹ ਦੇ ਨਾਲ ਪ੍ਰਭਾਵਿਤ ਹੋਏ ਸਨ ਅਤੇ ਹੜ੍ਹ ਪੀੜਿਤ ਪਰਿਵਾਰਾਂ ਦੇ ਵਾਸਤੇ ਉਹਨਾਂ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ 5 ਲੱਖ ਰੁਪਏ ਦਾ ਚੈੱਕ ਵੀ ਸੌਂਪਿਆ ਗਿਆ। ਉਹਨਾਂ ਵੱਲੋਂ ਇਹ ਜਿਹੜੇ 5 ਲੱਖ ਦਾ ਚੈੱਕ ਸੀਗਾ, ਉਹ ਹੜ੍ਹ ਪੀੜਿਤ ਫੰਡ ਦੇ ਵਾਸਤੇ ਦਿੱਤਾ ਗਿਆ ਤਾਂ ਜੋ ਹੜ੍ਹ ਪੀੜਿਤ ਲੋਕਾਂ ਦੀ ਸਹਾਇਤਾ ਹੋ ਸਕੇ।
ਅੱਜ ਧੰਨ ਧੰਨ ਗੁਰੂ ਰਾਮਦਾਸ ਦੇ ਦਰ 'ਤੇ ਗੁਰਦੁਆਰਾ ਸਿੰਘ ਸਭਾ ਟਾਟੀਬੰਦ ਰਾਏਪੁਰ ਛੱਤੀਸਗੜ੍ਹ ਤੋਂ ਸੰਗਤ ਆਈ ਹੈ। ਸਰਦਾਰ ਚਰਨਜੀਤ ਸਿੰਘ ਜਿਹੜੇ ਪ੍ਰਧਾਨ ਆ ਤੇ ਸਮੁੱਚੇ ਉਹਨਾਂ ਦੇ ਸਾਥੀਆਂ ਨੇ 5 ਲੱਖ ਰੁਪਈਆ ਹੜ੍ਹ ਪੀੜਤਾਂ ਨੂੰ, ਜੋ ਪੰਜਾਬ ਦੇ ਵਿੱਚ ਪਿਛਲੇ ਸਮੇਂ ਦੌਰਾਨ ਦੇਖੋ ਕਿ ਬੜਾ ਵੱਡਾ ਭਾਰੀ ਜਿਹੜਾ ਤਬਾਹੀ ਹੋਈ ਹੈ ਹੜ੍ਹ ਦੇ ਨਾਲ, ਤੇ ਉਹਦੇ ਸੰਬੰਧੀ ਸਹਾਇਤਾ ਦੇਣ ਦੇ ਲਈ ਇਹ ਸਾਡੇ ਵੀਰ ਜਿਹੜੇ ਆ, ਕਿਉਂਕਿ ਗੁਰੂ ਨਾਨਕ ਨੇ ਦੱਸਿਆ ਦਸਵੰਧ ਦੇਣਾ, ਲੋੜਵੰਦਾਂ ਦੀ ਮਦਦ ਕਰਨੀ, ਤੇ ਇਹ ਲੋੜਵੰਦਾਂ ਦੀ ਮਦਦ ਕਰਨ ਦੇ ਲਈ, ਕਿਉਂਕਿ ਕਈਆਂ ਦੇ ਘਰ ਨਹੀਂ ਰਹੇ, ਕਈਆਂ ਦੀਆਂ ਜ਼ਮੀਨਾਂ ਤਬਾਹ ਹੋ ਗਈਆਂ, ਰੇਤਾ 4-4 ਫੁੱਟ ਚੜ੍ਹ ਗਈ, ਤੇ ਉਹਨੂੰ ਉਹ ਹੁਣ ਅੱਜ ਵੀ ਡੀਜ਼ਲ ਦੇ ਤੌਰ 'ਤੇ ਅਤੇ ਜ਼ਮੀਨ ਸਾਫ਼ ਕਰਨ ਦੇ ਤੌਰ 'ਤੇ ਅਤੇ ਬੀਜਾਂ ਦੇ ਤੌਰ 'ਤੇ ਜਿਹੜੀ ਆ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੀ ਹਦਾਇਤ ਸਰਦਾਰ ਹਰਜਿੰਦਰ ਸਿੰਘ ਧਾਮੀ ਦੇ ਜ਼ਰੀਏ ਆਪਾਂ ਅੱਜ ਵੀ ਪਰਸੋਂ ਪੱਟੀ ਵੀ ਦੇ ਕੇ ਆਏ ਹਾਂ, ਅਤੇ ਉਹਨਾਂ ਦੀ ਮਦਦ ਜਿਹੜੀ ਨਿਰੰਤਰ ਜਾਰੀ ਹੈ। ਉਸ ਮਦਦ ਦੇ ਲਈ ਜਿਹੜੀ ਹੈ ਛੱਤੀਸਗੜ੍ਹ ਤੋਂ ਜਿਹੜੀ ਹੈ ਟਾਟੀਬੰਦ ਜਿਹੜਾ ਗੁਰਦੁਆਰਾ ਸਾਹਿਬ ਆ ਰਾਏਪੁਰ, ਉਹ ਸੰਗਤ ਚਰਨਜੀਤ ਸਿੰਘ ਉਹਨਾਂ ਦੀ ਅਗਵਾਈ ਹੇਠ ਉਹਨਾਂ ਦੇ ਸਾਥੀ ਆਏ ਆ। ਮੈਂ ਇਹਨਾਂ ਦਾ ਕੋਟਨ ਕੋਟ ਧੰਨਵਾਦ ਕਰਦਾ ਅਤੇ ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਅੱਗੇ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਅਕਾਲ ਪੁਰਖ ਜਿਹੜੇ ਇਹਨਾਂ ਨੇ ਭੰਡਾਰੇ ਖੋਲ੍ਹੇ ਆ ਹੜ੍ਹ ਪੀੜਤਾਂ ਦੇ ਲਈ, ਉਹ ਭੰਡਾਰੇ ਹੋਰ ਭਰਪੂਰ ਰੱਖਣ ਅਤੇ ਅਕੀਦਾ ਅਤੇ ਪਰਮਾਤਮਾ ਆਸਥਾ ਬਖਸ਼ਦਾ ਰਹੇ ਸਿੱਖਾਂ ਨੂੰ ਕਿ ਉਹ ਲੋੜਵੰਦਾਂ ਦੀ ਮਦਦ ਕਰਦੇ ਰਹਿਣ।
ਟਾਟੀਬੰਦ ਰਾਏਪੁਰ ਸਿੰਘ ਸਭਾ ਗੁਰਦੁਆਰਾ ਸਾਹਿਬ ਦੀ ਤਰਫੋਂ ਅਸੀਂ ਸੰਗਤੀ ਤੌਰ 'ਤੇ ਹੜ੍ਹ ਪੀੜਤਾਂ ਵਾਸਤੇ ਮਾਇਆ ਇਕੱਠੀ ਕੀਤੀ ਸੀ ਅਤੇ ਹੋਰ ਕਾਫੀ ਸੰਸਥਾਵਾਂ ਨੂੰ ਅਤੇ SGPC ਨੂੰ ਅਸੀਂ ਸੇਵਾ ਦੇ ਤੌਰ 'ਤੇ ਮਾਇਆ ਦੇਣ ਵਾਸਤੇ ਅਸੀਂ ਦਰਬਾਰ ਸਾਹਿਬ ਅੰਮ੍ਰਿਤਸਰ ਆਏ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਮਰੀਕਾ ਵਾਸੀ ਸਰਦਾਰ ਹਰਕ੍ਰਿਸ਼ਨ ਸਿੰਘ ਭੱਟੀ ਅਤੇ ਉਹਨਾਂ ਦੇ ਪਰਿਵਾਰ ਦੇ ਵੱਲੋਂ ਹੜ੍ਹ ਰਾਹਤ ਫੰਡ ਦੇ ਵਿੱਚ ਸਹਿਯੋਗ ਪਾਇਆ ਗਿਆ ਤਾਂ ਜੋ ਹੜ੍ਹ ਪੀੜਿਤ ਪਰਿਵਾਰਾਂ ਦੀ ਸਹਾਇਤਾ ਹੋ ਸਕੇ। ਉਹਨਾਂ ਦੇ ਵੱਲੋਂ $4400 ਅਤੇ 1 ਲੱਖ ਰੁਪਏ ਦਾ ਸਹਿਯੋਗ ਕੀਤਾ ਗਿਆ ਅਤੇ ਉਹਨਾਂ ਲੋਕਾਂ ਦੀ ਸਹਾਇਤਾ ਕਰਨ ਦੀ ਕੋਸ਼ਿਸ਼ ਕੀਤੀ ਗਈ ਜੋ ਹੜ੍ਹ ਦੇ ਪਾਣੀ ਦੇ ਨਾਲ ਪ੍ਰਭਾਵਿਤ ਹੋਏ ਸਨ।
ਸਰਦਾਰ ਹਰਕ੍ਰਿਸ਼ਨ ਸਿੰਘ ਭੱਟੀ, ਜੋ ਕਿ USA ਦੇ ਵਿੱਚ ਸ਼ਿਕਾਗੋ ਸ਼ਹਿਰ ਦੇ ਵਿੱਚ ਰਹਿੰਦੇ ਆ, ਉਹਨਾਂ ਦੇ ਸਮੁੱਚੇ ਪਰਿਵਾਰ ਨੇ ਜੋ ਪਿਛਲੇ ਸਮੇਂ ਹੜ੍ਹ ਆਏ ਸੀ ਅਤੇ ਜਾਨੀ ਅਤੇ ਮਾਲੀ ਨੁਕਸਾਨ ਹੋਇਆ ਸੀ, ਉਹਦੇ ਤਹਿਤ ਉਹਨਾਂ ਨੇ, ਕਿਉਂਕਿ ਉਦੋਂ ਕਈਆਂ ਦੇ ਘਰ ਢੱਠ ਗਏ ਸੀ, ਕਈਆਂ ਦੀਆਂ ਜ਼ਮੀਨਾਂ ਜਿਹੜੀਆਂ ਤਬਾਹ ਹੋ ਗਈਆਂ ਸੀ, ਕਈਆਂ ਦਾ ਮਾਲ ਡੰਗਰ ਜਿਹੜਾ ਉਹਦਾ ਵੀ ਜਾਨੀ ਨੁਕਸਾਨ ਹੋਇਆ ਸੀ। ਉਹਦੇ ਤਹਿਤ ਉਹਨਾਂ ਨੇ ਆਪਣੇ ਪਰਿਵਾਰ ਵੱਲੋਂ, ਭਾਵੇਂ ਪੁੱਤਰ, ਉਹਨਾਂ ਦੀਆਂ ਧੀਆਂ, ਸਾਰੇ ਸਾਂਝੇ ਪਰਿਵਾਰ ਵੱਲੋਂ ਉਹਨਾਂ ਨੇ $4400 ਜਿਹੜਾ ਅਮਰੀਕਨ ਡਾਲਰ ਜਿਹੜਾ ਆ, ਉਹ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਸ਼੍ਰੋਮਣੀ ਕਮੇਟੀ ਨੂੰ ਭੇਟ ਕੀਤਾ ਅਤੇ ਨਾਲ ਹੀ 1 ਲੱਖ ਆਇਆ। ਅਸੀਂ ਕਿਉਂਕਿ ਸ਼੍ਰੋਮਣੀ ਕਮੇਟੀ ਨਿਰੰਤਰ ਭਾਵੇਂ ਉਹ ਰਾਸ਼ਨ ਦਿੱਤਾ, ਭਾਵੇਂ ਉਹਨਾਂ ਨੇ ਡੀਜ਼ਲ ਲਈ ਪੈਸੇ ਦਿੱਤੇ, ਭਾਵੇਂ ਬੀਜਾਂ ਲਈ ਪੈਸੇ ਦਿੱਤੇ, ਭਾਵੇਂ ਘਰਾਂ ਲਈ, ਸਕੂਲਾਂ ਲਈ ਪੈਸੇ ਦਿੱਤੇ, ਅਤੇ ਉਹਦੇ ਤਹਿਤ ਨਿਰੰਤਰ ਅੱਜ ਵੀ ਬੀਜ ਆਪਾਂ ਦਿੰਦੇ ਪਏ ਹਾਂ ਕਿਸਾਨਾਂ ਨੂੰ। ਅਤੇ ਮਦਦ ਜਿਹੜੀ ਕੀਤੀ ਹੈ ਸਰਦਾਰ ਹਰਕ੍ਰਿਸ਼ਨ ਸਿੰਘ ਉਹਨਾਂ ਵੱਲੋਂ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਗੁਰੂ ਰਾਮਦਾਸ ਮਹਾਰਾਜ ਵੱਲੋਂ ਵੀ, ਕਿਉਂਕਿ ਉਹਨਾਂ ਨੇ ਇਹ ਲੋੜਵੰਦਾਂ ਦੀ ਜਿਹੜੀ ਆ ਉਹ ਬਾਂਹ ਫੜੀ ਹੈ, ਅਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਕਿ ਉਹਨਾਂ ਨੂੰ ਸਿਹਤ ਜਾਬਤਾ ਦੇਵੇ ਪਰਮਾਤਮਾ, ਅਕਾਲ ਪੁਰਖ ਲੰਮੀ ਉਮਰ ਦੇਵੇ ਅਤੇ ਇੱਦਾਂ ਹੀ ਪਰਿਵਾਰ ਨੂੰ ਜਿਹੜਾ ਧੰਨ ਧੰਨ ਗੁਰੂ ਰਾਮਦਾਸ ਪ੍ਰਤੀ ਆਸਥਾ ਬਣਾਈ ਰੱਖੇ ਅਤੇ ਅੱਗੇ ਤੋਂ ਵੀ ਇਹ ਸੇਵਾਵਾਂ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਤਾਂ ਇਹੀ ਕਹੂੰਗਾ, ਜਿੰਨੇ ਵੀ ਸਿੱਖ ਪਰਿਵਾਰ ਜਾਂ ਕਿਤੇ ਵੀ ਵੱਸਦਾ ਆ, ਉਹ ਜਿੰਨਾ ਵੀ ਹੋ ਸਕਦਾ ਵੱਧ ਚੜ੍ਹ ਕੇ ਹਿੱਸਾ ਲਾਉਣ। ਅਸੀਂ ਅਬਾਊਟ 5 ਲੱਖ ਦੀ ਸੇਵਾ ਹੈ ਅਪਰੋਕਸੀਮੇਟਲੀ। ਜਿੰਨੀ ਵੀ ਹੋ ਸਕਿਆ ਗਾਹਾਂ ਵੀ ਕਰਾਂਗੇ ਆਪਣੀ ਕੌਮ ਲਈ ਅਸੀਂ, ਜਦ ਤੱਕ ਸਵਾਸ ਹਨ ਉਦੋਂ ਹੀ ਕਰਾਂਗੇ। ਮੇਰਾ ਪਿੰਡ ਘੁੜਿਆਲ ਆ, ਅਸੀਂ ਫਰੀਦਾਬਾਦ ਬਸਦੇ ਹਾਂ ਹਾਲੇ, ਮੇਰੀ ਜੋਬ ਸੀ ਪਹਿਲਾਂ। ਮੈਂ ਤਾਂ ਇਹੀ ਕਹੂੰਗਾ ਹਰ ਇੱਕ ਪਰਿਵਾਰ ਨੂੰ ਇਹਦੇ ਵਿੱਚ ਜਿੱਥੇ ਵੀ ਹੈ ਕੋਈ ਸਿੱਖ ਕੌਮ ਵੱਸਦੀ, ਇਸ ਹੜ੍ਹ ਪੀੜਤਾਂ ਲਈ ਵੱਧ ਚੜ੍ਹ ਕੇ ਹਿੱਸਾ ਲਵੇ ਅਤੇ ਜਿੰਨਾ ਵੀ ਉਹ ਕਮਾਉਂਦਾ ਉਹ ਤੋਂ 10% ਦੇਵੇ, 5% ਦੇਵੇ, ਕੁਛ ਨਾ ਕੁਛ ਤਾਂ ਦੇਵੇ, ਤਾਂ ਕਿ ਅਗਲੀ ਜਿਹੜੀ ਤੁਹਾਡੀ ਜ਼ਿੰਦਗੀ ਆਉਣੇ ਵਾਲੀ ਹੈ ਸਫਲ ਹੋ ਜਾਵੇ।
ਇਹ ਸਨ ਹੁਣ ਤੱਕ ਦੀਆਂ ਮੁੱਖ ਸਰਗਰਮੀਆਂ। ਇੱਦਾਂ ਦੀਆਂ ਹੋਰ ਸਰਗਰਮੀਆਂ ਲੈ ਕੇ ਫਿਰ ਤੁਹਾਡੇ ਸਾਹਮਣੇ ਰੂਬਰੂ ਹੋਵਾਂਗੇ। ਫਿਲਹਾਲ ਲਈ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।